ਅਮਰੀਕਾ ਦੇ ਕੈਲੀਫੋਰਨੀਆ ਸੂਬੇ 'ਚ ਜ਼ਬਰਦਸਤ ਹੜ੍ਹ ਦਾ ਖਤਰਾ ਪੈਦਾ ਹੋ ਗਿਆ। ਅਸਲ 'ਚ ਅਮਰੀਕਾ ਦਾ ਸਭ ਤੋਂ ਵੱਡਾ ਓਰੋਵਿਲ ਡੈਮ ਟੁੱਟ ਗਿਆ। ਇਸ ਦੇ ਚੱਲਦੇ ਹੋਏ ਕੈਲੀਫੋਰਨੀਆ ਦੇ ਕਾਫੀ ਹਿੱਸੇ ਨੂੰ ਖਾਲੀ ਕਰਵਾ ਲਿਆ ਗਿਆ। ਡੈਮ ਦੀ ਉਚਾਈ 770 ਫੁੱਟ ਹੈ। ਓਰੋਵਿਲ ਡੈਮ ਦੇ ਆਸ-ਪਾਸ ਦੇ ਇਲਾਕਿਆਂ 'ਚ 16,000 ਦੀ ਆਬਾਦੀ ਹੈ। ਇਸ ਇਲਾਕੇ 'ਚ ਕਰੀਬ 13% ਭਾਰਤੀ ਮੂਲ ਦੇ ਲੋਕ ਰਹਿੰਦੇ ਨੇ, ਜਿਨ੍ਹਾਂ 'ਚ ਵਧੇਰੇਤਰ ਸਿੱਖ ਭਾਈਚਾਰੇ ਦੇ ਲੋਕ ਨੇ। ਕੈਲੀਫੋਰਨੀਆ ਦੇ ਵਾਟਰ ਰਿਸੋਰਸਸ ਵਿਭਾਗ ਨੇ ਐਤਵਾਰ ਸ਼ਾਮ ਨੂੰ ਦੱਸਿਆ ਕਿ ਡੈਮ ਦਾ ਐਮਰਜੈਂਸੀ ਗੇਟ ਖੋਲ੍ਹ ਦਿੱਤਾ ਗਿਆ ਕਿਉਂਕਿ ਇਹ ਟੁੱਟ ਚੁੱਕਾ ਸੀ। ਇਸ ਲਈ ਹਾਲਾਤ ਕਿਸੇ ਵੀ ਸਮੇਂ ਵਿਗੜ ਸਕਦੇ ਨੇ। ਉੱਤਰ ਕੋਰੀਆ ਨੇ ਕਨਫਰਮ ਕੀਤਾ ਕਿ ਉਹਨਾਂ ਵੱਲੋਂ ਐਤਵਾਰ ਨੂੰ ਸਫਲਤਾਪੂਰਵਕ ਬੈਲਿਸਟਿਕ ਮਿਸਾਈਲ ਦਾ ਪ੍ਰੀਖਣ ਕੀਤਾ ਗਿਆ, ਜੋ ਦੇਸ਼ ਮੁਖੀ ਕਿਮ ਜੋਂਗ ਦੀ ਅਗਵਾਈ ਹੇਠ ਕੀਤਾ ਗਿਆ। BBC ਦੀ ਖਬਰ ਦੇ ਮੁਤਾਬਕ ਦੇਸ਼ ਦੀ ਲੋਕਲ ਨਿਊਜ਼ ਏਜੰਸੀ ਦੀ ਰਿਪੋਰਟ 'ਚ ਦਾਅਵਾ ਕੀਤਾ ਗਿਆ ਹੈ। ਉੱਤਰ ਕੋਰੀਆ ਦੇ ਇਸ ਪ੍ਰੀਖਣ ਦੀ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਅਤੇ ਜਾਪਾਨੀ ਪ੍ਰਧਾਨ ਮੰਤਰੀ ਸ਼ਿੰਜੋ ਆਬੇ ਨੇ ਨਿੰਦਾ ਕੀਤੀ ਹੈ। ਇਸ ਦੇ ਇਲਾਵਾ ਯੂਐਸ, ਜਾਪਾਨ ਅਤੇ ਸਾਊਥ ਕੋਰੀਆ ਨੇ ਸੰਯੁਕਤ ਰਾਸ਼ਟਰ ਸੁਰੱਖਿਆ ਕੌਂਸਲ ਨੂੰ ਇਸ ਮਸਲੇ ਤੇ ਹੰਗਾਮੀ ਮੀਟਿੰਗ ਬੁਲਾਉਣ ਦੀ ਅਪੀਲ ਵੀ ਕੀਤੀ ਹੈ। ਸਾਬਕਾ ਵਿਦੇਸ਼ ਮੰਤਰੀ ਫਰਾਂਕ ਵਾਲਟਰ ਸਟਾਈਨਮਾਇਰ ਜਰਮਨੀ ਦੇ ਨਵੇਂ ਰਾਸ਼ਟਰਪਤੀ ਚੁਣੇ ਗਏ ਨੇ, ਜੋ ਸੋਸ਼ਲ ਡੈਮੋਕ੍ਰੇਟ ਪਾਰਟੀ ਦੇ ਮੈਂਬਰ ਨੇ। ਫਰਾਂਕ ਦੋ ਵਾਰ ਵਿਦੇਸ਼ ਮੰਤਰੀ ਰਹਿ ਚੁੱਕੇ ਨੇ ਅਤੇ ਕੁੱਲ 8 ਸਾਲ ਤੱਕ ਇਸ ਅਹੁਦੇ ਤੇ ਰਹੇ ਨੇ। ਨਿਊਜ਼ੀਲੈਂਡ ਵਿੱਚ ਇੱਕ ਮੁਸਲਿਮ ਮਹਿਲਾ ਦੇ ਉੱਤੇ ਨਸਲੀ ਹਮਲੇ ਦਾ ਮਾਮਲਾ ਸਾਹਮਣੇ ਆਇਆ ਹੈ। ਮਹਿਪਾਰਾ ਖਾਨ ਮੁਤਾਬਕ ਉਸ ਉੱਤੇ ਇੱਕ ਗੋਰੀ ਲੜਕੀ ਨੇ ਬੀਅਰ ਦੀ ਬੋਤਲ ਸੁੱਟੀ ਅਤੇ ਉਸ ਨੂੰ ਦੇਸ਼ ਛੱਡ ਕੇ ਜਾਣ ਲਈ ਕਿਹਾ। ਪੂਰੀ ਘਟਨਾ ਦੀ ਵੀਡੀਓ ਮਹਿਪਾਰਾ ਨੇ ਆਪਣੇ ਟਵਿੱਟਰ ਤੇ ਅਪਲੋਡ ਕੀਤੀ ਹੈ। ਸੰਯੁਕਤ ਰਾਸ਼ਟਰ ਸ਼ਰਨਾਰਥੀ ਏਜੰਸੀ ਦਾ ਕਹਿਣਾ ਹੈ ਕਿ ਦੱਖਣੀ ਸੁਡਾਨ ਵਿੱਚ ਦਸੰਬਰ 2013 ਤੋਂ ਛਿੜੇ ਸੰਗਰਾਮ ਦੇ ਬਾਅਦ ਸੁਰੱਖਿਆ ਦੀ ਤਲਾਸ਼ 'ਚ 15 ਲੱਖ ਲੋਕ ਦੇਸ਼ ਛੱਡਣ ਲਈ ਮਜਬੂਰ ਹੋ ਚੁੱਕੇ ਨੇ, ਜਦਕਿ 2011 ਵਿੱਚ 21 ਲੱਖ ਅਜਿਹੇ ਲੋਕ ਹੋਂਦ ਵਿੱਚ ਆਏ ਸਨ ਜੋ ਦੇਸ਼ ਤੋਂ ਪਲਾਇਨ ਕਰ ਚੁੱਕੇ ਨੇ। ਦੱਖਣੀ ਕੋਰੀਆ ਵਿੱਚ ਬਰਡ ਫਲੂ ਦੇ ਕਾਰਨ 3 ਕਰੋੜ ਤੋਂ ਵੱਧ ਮੁਰਗੀਆਂ ਦਾ ਕਤਲ ਕੀਤਾ ਜਾ ਚੁੱਕਾ ਹੈ। ਬਰਡ ਫਲੂ ਦਾ ਪਹਿਲਾ ਮਾਮਲਾ ਪਿਛਲੇ ਸਾਲ ਨਵੰਬਰ 'ਚ ਸਾਹਮਣੇ ਆਇਆ ਸੀ। ਇਸ ਤੋਂ ਪਹਿਲਾਂ 2014 ਦੇ ਵਿੱਚ ਵੀ ਬਰਡ ਫਲੂ ਮਗਰੋਂ ਇੱਥੇ ਕਰੀਬ 1.5 ਕਰੋੜ ਮੁਰਗੀਆਂ ਮਾਰੀਆਂ ਗਈਆਂ ਸਨ।